ਹਾਂਜੀ ਦੋਸਤੋ, BaBa property channel ਤੇ ਤੁਹਾਡਾ ਸਵਾਗਤ ਹੈ। ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਕੋਠੀ ਤੁਹਾਨੂੰ ਦਿਖਾਵਾਂਗੇ ਬਠਿੰਡਾ ਸ਼ਹਿਰ ਦੇ ਵਿੱਚ, ਮੁਲਤਾਨੀਆਂ ਰੋਡ ਦੇ ਨੇੜੇ ਬੀੜ ਰੋਡ ਗਲੀ ਨੰਬਰ 1 ਦੇ ਵਿੱਚ ਆਪਾਂ ਕੋਠੀ ਵੇਖਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਮੁਲਤਾਨੀਆਂ ਰੋਡ ਦੇ ਨੇੜੇ ਬੀੜ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਆਪਾਂ ਕੋਠੀ ਵੇਖ ਰਹੇ ਹਾਂ ਇਸ ਵੇਲੇ। 180 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਸਿੰਗਲ ਸਟੋਰੀ ਇਹ ਕੋਠੀ ਹੈ ਔਰ ਬਹੁਤ ਹੀ ਸੋਹਣੀ ਕੋਠੀ ਬਣੀ ਹੋਈ ਹੈ। ਆਪਾਂ ਵੇਖਾਂਗੇ, ਦਿਖਾਵਾਂਗੇ ਤੁਹਾਨੂੰ। ਸੋ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈਗਾ, ਤੁਸੀਂ ਦੇਖ ਸਕਦੇ ਹੋ। ਡੋਰ ਵਿੰਡੋ ਦੀ ਗੱਲ ਕਰੀਏ, ਐਂਟਰੀ ਦੀ ਗੱਲ ਕਰੀਏ ਤਾਂ ਬਹੁਤ ਹੀ ਖੂਬਸੂਰਤ ਜਿਹੜੀ ਆ ਕੋਠੀ ਬਣੀ ਹੋਈ ਹੈ। ਸੋ ਆਜੋ ਫਿਰ ਦੇਖਦੇ ਹਾਂ। ਸੋ ਇਹ ਹੈਗੀ ਆ ਲੌਬੀ ਤੇ ਇਹ ਆਪਾਂ ਦੇਖ ਰਹੇ ਹਾਂ ਡਰਾਇੰਗ ਰੂਮ। ਸੋ ਡਰਾਇੰਗ ਰੂਮ ਦਾ ਐਂਟਰੀ ਗੇਟ ਵੀ ਬਹੁਤ ਖੂਬਸੂਰਤ ਬਣਿਆ ਹੋਇਆ। ਪੀਓਪੀ ਦਾ ਕੰਮ ਜਿਹੜਾ ਉਹ ਹੋਇਆ ਵੀ ਹੈ। ਐਂਟਰੀ ਗੇਟ ਤੁਸੀਂ ਦੇਖ ਰਹੇ ਹੋ। ਸੋ ਬਹੁਤ ਹੀ ਖੂਬਸੂਰਤ ਕੋਠੀ ਆ। ਅੱਗੇ ਚੱਲ ਕੇ ਆਪਾਂ ਬੈੱਡਰੂਮ ਵੀ ਦੇਖਦੇ ਹਾਂ। ਬੈੱਡਰੂਮ ਦੇ ਵਿੱਚ ਵੀ LED panel ਬਣਿਆ ਹੋਇਆ, ਕਬਰਡਸ ਬਣੇ ਹੋਏ ਆ। ਬਹੁਤ ਹੀ ਸੋਹਣੀ ਜਿਹੜੀ ਆ ਕੋਠੀ ਬਣੀ ਹੋਈ ਆ। ਵਾਸ਼ਰੂਮ ਜਿਹੜੇ ਆ ਅਟੈਚ ਆ ਔਰ ਵਾਸ਼ਰੂਮ ਵੀ ਜਿਹੜੇ ਕਾਫੀ ਖੂਬਸੂਰਤ ਬਣੇ ਹੋਏ ਆ। ਸੋ ਕੁੱਲ ਮਿਲਾ ਕੇ ਸਾਰਾ ਘਰ ਜਿਹੜਾ ਬਹੁਤ ਹੀ ਸੋਹਣਾ ਬਣਿਆ ਹੋਇਆ। ਦੋ ਬੈੱਡਰੂਮ ਆ, ਦੋਨਾਂ ਬੈੱਡਰੂਮਾਂ ਦੇ ਵਿੱਚ ਕਬਰਡਸ ਬਣੇ ਹੋਏ ਆ। ਰਸੋਈ ਦਾ ਤੇ ਡਰਾਇੰਗ ਰੂਮ ਦਾ ਐਂਟਰੀ ਗੇਟ ਜਿਹੜਾ ਉਹ ਬਹੁਤ ਖੂਬਸੂਰਤ ਜਿਹੜਾ ਬਣਿਆ ਹੋਇਆ। ਵਾਸ਼ਰੂਮ ਦੇ ਨਾਲ ਜਿਹੜਾ ਡਰੈਸਿੰਗ ਦਿੱਤਾ ਹੋਇਆ ਤੁਸੀਂ ਦੇਖ ਸਕਦੇ ਹੋ। ਸੋ ਸਾਰੀ ਕੋਠੀ ਜਿਹੜੀ ਆ ਬਹੁਤ ਹੀ ਸੋਹਣੀ ਬਣੀ ਹੋਈ ਹੈ। ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 65 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। 65 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਬੀੜ ਰੋਡ ਮੁਲਤਾਨੀਆਂ ਰੋਡ ਦੇ ਨੇੜੇ ਗਲੀ ਨੰਬਰ 1 ਦੇ ਵਿੱਚ ਆਪਾਂ ਕੋਠੀ ਦੇਖ ਰਹੇ ਹਾਂ। ਕੋਠੀ ਸਿੰਗਲ ਸਟੋਰੀ ਹੈ, ਦੋ ਬੈੱਡਰੂਮ ਆ ਔਰ ਦੋਨਾਂ ਬੈੱਡਰੂਮਾਂ ਦੇ ਵਿੱਚ ਜਿਹੜਾ ਕਬਰਡਸ ਆ ਉਹ ਬਣਿਆ ਹੋਇਆ। ਡੋਰ ਵਿੰਡੋ ਜਿਹੜੇ ਆ ਬਹੁਤ ਹੀ ਖੂਬਸੂਰਤ ਬਣੇ ਹੋਏ ਆ। ਲੌਬੀ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਆ ਤੇ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਹੈਗਾ। ਆਜੋ ਫਿਰ ਦੇਖਦੇ ਹਾਂ ਆਪਾਂ ਰਸੋਈ। ਤਾਂ ਸਾਹਮਣੇ ਆਪਾਂ ਜਿਹੜੀ ਆ ਰਸੋਈ ਦੇਖ ਰਹੇ ਹਾਂ, ਤਾਂ ਰਸੋਈ ਵੀ ਬਹੁਤ ਹੀ ਸੋਹਣੀ ਜਿਹੜੀ ਬਣੀ ਹੋਈ ਹੈ। ਚਾਹੇ ਐਂਟਰੀ ਗੇਟ ਹੋਵੇ, ਚਾਹੇ ਕਬਰਡ ਦੀ ਗੱਲ ਹੋਵੇ, ਤਾਂ ਬਹੁਤ ਹੀ ਖੂਬਸੂਰਤ ਜਿਹੜੀ ਆ ਰਸੋਈ ਬਣੀ ਹੋਈ ਆ। ਔਰ ਸਾਰੀ ਕੋਠੀ ਦੇ ਵਿੱਚ ਜਿਹੜਾ ਪੀਓਪੀ ਦਾ ਕੰਮ ਵੀ ਹੋਇਆ ਵੀ ਆ, ਟਾਇਲਸ ਦਾ ਕੰਮ ਵੀ ਹੋਇਆ ਵੀ ਆ। ਘਰ ਦੀ ਐਂਟਰੀ ਵੀ ਬਹੁਤ ਸੋਹਣੀ ਆ। ਸੋ ਸਿੰਗਲ ਸਟੋਰੀ ਕੋਠੀ 65 ਲੱਖ ਦੇ ਵਿੱਚ ਵਿਕਾਊ ਆ। ਮੁਲਤਾਨੀਆਂ ਰੋਡ ਦੇ ਨੇੜੇ ਬੀੜ ਰੋਡ ਗਲੀ ਨੰਬਰ 1 ਦੇ ਵਿੱਚ ਆਪਾਂ ਇਹ ਕੋਠੀ ਦੇਖ ਰਹੇ ਹਾਂ। ਸਿੰਗਲ ਸਟੋਰੀ ਕੋਠੀ ਆ ਔਰ ਪਿੱਛੇ ਜਿਹੜੇ ਜਾਲ ਵੀ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਉਹ ਦਿੱਤਾ ਹੋਇਆ। ਕੁੱਲ ਮਿਲਾ ਕੇ ਸਾਰੀ ਕੋਠੀ ਜਿਹੜੀ ਆ ਬਹੁਤ ਹੀ ਖੂਬਸੂਰਤ ਹੈ। ਜੇਕਰ ਤੁਸੀਂ ਇਸ ਕੋਠੀ ਨੂੰ ਖਰੀਦਣਾ ਚਾਹੁੰਦੇ ਹੋ ਤਾਂ BaBa property ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ, ਘਰ, ਦੁਕਾਨ, ਮਕਾਨ, ਤਾਂ ਸਾਡੇ ਨਾਲ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ। ਵੀਡੀਓ ਬਣਾ ਕੇ ਸਾਨੂੰ ਭੇਜੋ, ਘਰ ਦੀ ਡਿਟੇਲ ਆ ਜਿਹੜੀ ਸਾਰੀ ਸਾਨੂੰ ਭੇਜੋ।
ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਤੁਸੀਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫ੍ਰੀ ਆਫ ਕੋਸਟ ਹੀ ਆ, ਕੋਈ ਖਰਚਾ ਨਹੀਂ ਆਉਂਦਾ। ਅੱਗੇ ਤੁਹਾਡੀ ਮਰਜ਼ੀ ਹੈ, ਸੋ ਸਾਡਾ ਕਹਿਣਾ ਫਰਜ਼ ਹੈ। ਬਹੁਤ ਬਹੁਤ ਧੰਨਵਾਦ।